ਭਾਰਤ ਦੀ ਪਹਿਲੀ line of defence force BSF ਵੱਲੋਂ ਜਨਸੰਪਰਕ ਨੂੰ ਉਤਸ਼ਾਹ ਦੇਣ ਦੇ ਲਈ ਤਿੰਨ ਸ਼੍ਰੇਣੀਆਂ ਦੇ ਵਿੱਚ ਮੈਰਾਥਨ ਦੌੜ ਕਰਵਾਈ ਗਈ। ਇਸ ਦੇ ਵਿੱਚ ਫੁੱਲ ਮੈਰਾਥਨ, ਹਾਫ ਮੈਰਾਥਨ ਸਮੇਤ 10 ਕਿਲੋਮੀਟਰ ਦੀ ਦੌੜ ਰੱਖੀ ਗਈ ਸੀ ਤੇ ਸਾਰੀਆਂ ਸ਼੍ਰੇਣੀਆਂ ਦੇ ਵਿੱਚ ਹਿੱਸਾ ਲੈਣ ਦੇ ਲਈ ਘੱਟੋ ਘੱਟ ਉਮਰ 18 ਸਾਲ ਰੱਖੀ ਗਈ ਸੀ, ਜਿਸ ਦੇ ਵਿੱਚ ਵੱਡੀ ਸੰਖਿਆ 'ਚ ਨੌਜਵਾਨਾਂ ਨੇ ਹਿੱਸਾ ਲਿਆ ਤੇ ਪਹਿਲੀ ਮੈਰਾਥਨ ਨੂੰ ਅੱਜ ਸਵੇਰ ਵੇਲੇ BSF ਦੇ DG Nitin Agarwal ਨੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਰਵਾਨਾ ਕੀਤਾ।
आज की मैराथन के बारे में जैसे मैंने पहले कहा, जो हमारे देश का फिट इंडिया मूवमेंट है और पंजाब में नशा मुक्ति को लेके बड़ी चर्चा है, बड़ा अभियान है, ये दोनों को मिला के एक अभियान है। और हमारा हैशटैग भी है hand in hand with border population, क्योंकि हम बॉर्डर पॉपुलेशन के साथ निरंतर रहते हैं, बॉर्डर में उनके साथ ही रहते हैं, काम करते हैं। तो एक वो हमारा एक तरह से BSF का एक्सटेंशन है, तो उसी को भी रिकग्नाइज करते हुए बॉर्डर एरिया से हमने लोगों को बुलाया है, तो वो इसमें दौड़ रहे हैं, शिरकत कर रहे हैं और मुझे लगता है कि अगले साल और भी ज़्यादा लोग इसमें आएंगे।
सर, कितने किलोमीटर की ये?
ये इसमें तीन तरह की रेसें हैं। एक तो जो मैराथन होती है 42 किलोमीटर, एक हाफ मैराथन 21 किलोमीटर और एक 10 किलोमीटर। तो तीन रेसें हैं। अभी पहली इनॉग्रेट हुई है, अब हम जा रहे हैं हाफ मैराथन थोड़ी देर में इनॉग्रेट होगी।
ਕੰਮ ਕਰ ਰਹੇ ਆ ਬਾਰਡਰ ਸਿਕਿਉਰਿਟੀ ਫੋਰਸ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਇਹਦੇ ਨਾਲ ਇੱਕ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਵਧੀਆ ਇੱਕ ਢੰਗ ਆ, ਜਿਹੜਾ ਇਹਨਾਂ ਨੂੰ ਆਪਾਂ ਮੋਟੀਵੇਟ ਕਰਦੇ ਆ। ਇਹ ਨਾਲ ਦੀ ਨਾਲ ਸਾਨੂੰ ਉੱਥੇ ਜਿੱਦਾਂ ਕੋਈ ਭਰਤੀ ਆਉਂਦੀ ਆ ਬਾਰਡਰ ਸਿਕਿਉਰਿਟੀ ਫੋਰਸ ਦੀ, ਆਰਮੀ ਦੀ, ਉਹਦੇ ਵਾਸਤੇ ਸਾਨੂੰ ਤਿਆਰ ਕਰਦੇ ਆ। ਮੇਨ ਮੋਟਿਵ ਇਹ ਆ ਵੀ ਸਾਰੇ ਪਿੰਡ ਦੇ ਵਿੱਚ ਜਿਹੜੇ ਕੈਂਪ ਲਾਉਂਦੇ, ਛੋਟੇ ਛੋਟੇ ਕੈਂਪ ਲਾ ਕੇ ਇੱਕ ਤੇ ਨੌਜਵਾਨਾਂ ਨੂੰ ਖੇਡਣ ਵਾਸਤੇ ਸਮਾਨ ਦਿੰਦੇ ਆ, ਜੋ ਕਿ ਸਾਡੇ ਨਾਲ ਇੱਕ ਪਿਆਰ ਦੋਸਤੀ ਵਾਲਾ ਇਹਨਾਂ ਵਤੀਰਾ ਰੱਖਦੇ। ਉੱਥੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਇਹਨਾਂ ਦੇ ਨਾਲ ਰਹਿ ਕੇ। ਇੱਕ ਸਾਨੂੰ ਇਹਨਾਂ ਨਾਲ ਰਹਿ ਕੇ ਇੱਕ ਮਹਿਸੂਸ ਹੁੰਦਾ ਵੀ ਅਸੀਂ ਸੇਫ ਆ। ਇੱਕ ਸਾਰਿਆਂ ਨਾਲੋਂ ਵਧੀਆ ਇਹਨਾਂ ਦੀ ਇਹ ਗੱਲ ਆ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਕੱਢਣ ਵਾਸਤੇ ਸੈਮੀਨਾਰ ਵੀ ਕਰਵਾਏ ਜਾਂਦੇ ਆ। ਬਹੁਤੀਆਂ ਜ਼ਿਆਦੀਆਂ ਮੈਂ ਗੱਲਾਂ ਨਹੀਂ ਕਰਨੀਆਂ ਬਾਕੀ।
ਮੇਰਾ ਨਾਮ ਦਲਾਵਰ ਸਿੰਘ ਆ ਤੇ BSF ਵੱਲੋਂ ਬਹੁਤ ਵੱਡਾ ਉਪਰਾਲਾ ਵਾ। ਇੱਕ ਤੇ ਇਹਦੇ ਨਾਲ ਲੋਕੀ ਨਸ਼ੇ ਤੋਂ ਪਛਾਣ ਹਟਣਦੇ ਆ ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਇਹਨੂੰ ਲੈ ਕੇ। ਤੇ ਇਹਦੇ ਨਾਲ ਨਾਲ ਹੀ ਜਿਹੜੀ BSF ਆ, ਉਹ ਤਿਆਰੀ ਕਰਾਉਂਦੀ ਆ ਉੱਥੋਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ BSF ਵਿੱਚ ਤੇ ਆਰਮੀ ਵਿੱਚ ਭਰਤੀ ਕਰਾਉਣ ਵਾਸਤੇ ਬਹੁਤ ਹੀ ਜ਼ਿਆਦਾ ਸਹਿਯੋਗ ਦੇਂਦੀ ਆ। ਇਹਦੇ ਨਾਲ ਨਾਲ ਹੀ ਖੇਡਾਂ ਪ੍ਰਤੀ ਤੇ ਨਸ਼ੇ ਤੋਂ ਦੂਰ ਕਰਨ ਵਾਸਤੇ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਆ BSF।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਨਸ਼ੇ ਦੇ ਵਿੱਚ ਰੁੱਝੇ ਹੋਏ?
ਨੌਜਵਾਨਾਂ ਨੂੰ ਇਹੋ ਹੀ ਕਹਿਣਾ ਚਾਹਾਂਗੇ ਵੀ ਇਹ ਉਲਝਣ ਚੋਂ ਬਾਹਰ ਨਿਕਲੀਏ ਤੇ ਆਪਾਂ ਸਿਆਣਪ ਵਿਖਾਈਏ ਤੇ ਆਪਣਾ ਜਿਹੜਾ ਭਵਿੱਖ ਆ ਉਹਨੂੰ ਦੇਸ਼ ਦੇ ਨਾਂ ਲਾਈਏ।
ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੈਨੂੰ ਇੱਥੇ ਮਤਲਬ ਪਾਰਟਿਸਿਪੇਟ ਕਰਕੇ ਬਹੁਤ ਵਧੀਆ ਲੱਗਾ।
ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਕੱਲ੍ਹ ਜਿਹੜੇ ਲੋਕ ਬੱਚੇ ਜਿਹੜੇ ਨਸ਼ੇ ਦੇ ਵਿੱਚ ਜਾ ਰਹੇ, ਗਲਤ ਸੱਟੇ ਜਾ ਰਹੇ, ਕੀ ਮੈਸੇਜ ਹੈ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਮੈਰਾਥਨ 'ਚ ਪਾਰਟਿਸਿਪੇਟ ਕਰੋ, ਆਪਣੀ ਲਾਈਫ ਨੂੰ ਵਧੀਆ ਬਣਾਓ ਤੇ ਮਤਲਬ ਕਿ ਮੈਰਾਥਨ 'ਚ ਪਾਰਟਿਸਿਪੇਟ ਕਰਕੇ ਆਪਣੇ ਵਧੀਆ ਇੰਜੋਏ ਕਰੋ ਆਪਣੀ ਲਾਈਫ 'ਚ।
ਬੇਟਾ ਆਪਣੀ?
ਮੇਰੀ 23।
ਪੜ੍ਹਦੇ ਜੇ?
ਮੇਰੀ ਗ੍ਰੈਜੂਏਸ਼ਨ ਕਰਦੀ।
ਤੇ ਪਹਿਲੀ ਵੀ ਦੌੜਨ ਆਏ ਕਿ ਇੱਥੇ?
ਨਹੀਂ, ਮੈਂ ਪਹਿਲਾਂ ਵੀ ਦੌੜੀ ਹੋਈ ਹਾਂ। ਮੈਂ ਕਾਫੀ ਮੈਰਾਥਨ ਲਾ ਚੁੱਕੀ ਹੋਈ ਹਾਂ।
Bureau report, Jagbani TV.